ਤੇ ਬਾਜ ਮਾਰ, ਤੇਰੇ ਕਹਤੇ ਹੁੰਦਾ ਹੁੰਦਾ ਨਾ, ਉਹ ਬਾਜ ਮਾਰ ਲਾ ਉਹਨੂੰ, ਮੇਰੇ ਨਾਲ ਬਾਜ ਮਾਰ ਲਾ। ਓ ਰਵੀਰ ਆ ਜਾ ਓਏ।
ਇਹ ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ। ਇਹਨਾਂ ਤਸਵੀਰਾਂ ਬਾਰੇ ਜਾਣ ਕੇ ਤੇ ਪੂਰੀ ਖਬਰ ਬਾਰੇ ਜਾਣ ਕੇ ਤੁਹਾਡੇ ਮਨ ਵਿੱਚ ਗੁੱਸਾ ਵੀ ਆਏਗਾ ਤੇ ਬੇਬਸੀ ਵੀ ਹੋਏਗੀ ਕਿ ਆਖਿਰਕਾਰ ਸਾਡੇ ਸਮਾਜ ਦੇ ਵਿੱਚ ਹੋ ਕੀ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਖਬਰ ਬਾਰੇ ਦੱਸ ਦਈਏ। ਖਬਰ ਹੁਸ਼ਿਆਰਪੁਰ ਦੀ ਹੈ, ਜਿੱਥੇ ਇੱਕ 5 ਸਾਲ ਦੇ ਬੱਚੇ ਦੇ ਨਾਲ ਬਦਫੈਲੀ ਦਾ ਮਾਮਲਾ ਸਾਹਮਣੇ ਆਇਆ। ਪਹਿਲਾਂ ਖਬਰ ਇਹ ਆਈ ਕਿ ਇਹ ਬੱਚਾ ਅਚਾਨਕ ਗਾਇਬ ਹੋ ਗਿਆ। ਘਰ ਵਾਲਿਆਂ ਨੇ ਤੇ ਪੁਲਿਸ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਕਈ ਘੰਟੇ ਤੱਕ ਕੋਸ਼ਿਸ਼ਾਂ ਹੁੰਦੀਆਂ ਰਹੀਆਂ, ਪਰ ਉਸ ਤੋਂ ਬਾਅਦ ਜੋ ਮੰਦਭਾਗੀ ਗੱਲ ਸਾਹਮਣੇ ਆਈ ਉਹ ਇਹ ਆਈ ਕਿ ਇੱਕ ਸ਼ਮਸ਼ਾਨ ਘਾਟ ਦੇ ਵਿੱਚੋਂ ਬੱਚੇ ਦੀ ਲਾਸ਼ ਬਰਾਮਦ ਹੋਈ। ਬੱਚੇ ਦਾ ਪੋਸਟਮਾਰਟਮ ਹੋਇਆ। ਉਸ ਤੋਂ ਬਾਅਦ ਜਿਸ ਐਂਬੂਲੈਂਸ ਦੇ ਵਿੱਚ ਬੱਚੇ ਨੂੰ ਲੈ ਕੇ ਜਾਇਆ ਜਾ ਰਿਹਾ ਸੀ, ਉਸ ਦੇ ਆਲੇ ਦੁਆਲੇ ਲੋਕਾਂ ਨੇ ਘੇਰਾ ਪਾ ਲਿਆ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਦੋਂ ਬੱਚੇ ਨੂੰ ਪੋਸਟਮਾਰਟਮ ਹਾਊਸ ਤੋਂ ਲੈ ਕੇ ਐਂਬੂਲੈਂਸ ਦੇ ਵਿੱਚ ਪਾਇਆ ਗਿਆ ਤੇ ਉਸ ਤੋਂ ਬਾਅਦ ਜੋ ਸਥਾਨਕ ਜਥੇਬੰਦੀਆਂ ਨੇ, ਬੱਚੇ ਦੇ ਪਰਿਵਾਰਕ ਮੈਂਬਰ ਨੇ, ਜੋ ਮਾਹੌਲ ਸੀ ਉਹ ਬੇਹੱਦ ਗਮਗੀਨ ਸੀ ਤੇ ਗੁੱਸੇ ਵਾਲਾ ਵੀ ਸੀ, ਕਿਉਂਕਿ ਲੋਕ ਐਂਬੂਲੈਂਸ ਨੂੰ ਅੱਗੇ ਨਹੀਂ ਵਧਣ ਦੇ ਰਹੇ ਸੀ। ਪੁਲਿਸ ਨੂੰ ਵਿੱਚ ਬਚਾਅ ਕਰਨਾ ਪਿਆ। ਪਰਿਵਾਰ ਇੰਨਾ ਜ਼ਿਆਦਾ ਬੁਰੀ ਹਾਲਤ ਵਿੱਚ ਸੀ ਕਿ ਉਸ ਨੂੰ ਸੰਭਾਲਣਾ ਪਿਆ ਤੇ ਬੱਚੇ ਦੀ ਮਾਤਾ ਤੇ ਪਿਓ ਕਈ ਵਾਰ ਬੇਹੋਸ਼ ਹੁੰਦੇ ਵੀ ਨਜ਼ਰ ਆਏ। ਇਹ ਤਸਵੀਰਾਂ ਅਸੀਂ ਹੁਸ਼ਿਆਰਪੁਰ ਦੀਆਂ ਦਿਖਾ ਰਹੇ ਹਾਂ। ਪਰਸੋਂ ਇੱਕ ਖਬਰ ਆਈ ਕਿ 5 ਸਾਲ ਦਾ ਬੱਚਾ ਦੁਪਹਿਰ ਬਾਅਦ ਗਾਇਬ ਹੋਇਆ। ਇਸ ਬੱਚੇ ਦੇ ਗਾਇਬ ਹੋਣ ਤੋਂ ਬਾਅਦ ਉਸ ਦੀ ਭਾਲ ਜਾਰੀ ਹੋਈ, ਪਰ ਜੋ ਉਸ ਦਾ ਨਤੀਜਾ ਸਾਹਮਣੇ ਆਇਆ ਉਸ ਤੋਂ ਬਾਅਦ ਲੱਗਿਆ ਕਿ ਸ਼ਾਇਦ ਇਸ ਸਮਾਜ ਦੇ ਵਿੱਚੋਂ ਜੋ ਇਨਸਾਨੀਅਤ ਉਹ ਕਿਤੇ ਨਾ ਕਿਤੇ ਮਰ ਚੁੱਕੀ ਹੈ। ਤੁਹਾਨੂੰ ਇਹ ਦਿਖਾਈਏ ਕਿ ਇਸ ਸਮੇਂ ਜੋ ਮਾਹੌਲ ਬਣਿਆ ਉਹ ਬੇਹੱਦ ਗਮਗੀਨ ਸੀ। ਹੁਣ ਪੂਰੀ ਖਬਰ ਤੇ ਆ ਜਾਂਦੇ ਆ। ਇਹ ਖਬਰ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਘਰ 'ਚ, ਤੁਹਾਡੇ ਪਰਿਵਾਰ 'ਚ ਜਾਂ ਗੁਆਂਢ 'ਚ ਛੋਟੇ ਬੱਚੇ ਰਹਿੰਦੇ ਨੇ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਇਹ ਖਬਰ ਅੱਖਾਂ ਖੋਲ ਦੇਗੀ। ਹੁਣ ਖਬਰ ਇਹ ਹੈ ਕਿ ਹੁਸ਼ਿਆਰਪੁਰ ਦੇ ਇੱਕ ਇਲਾਕੇ ਦੇ ਵਿੱਚ ਦੋ ਭਾਈ ਭੈਣ, ਇੱਕ 5 ਸਾਲ ਦਾ ਬੱਚਾ ਤੇ ਉਸਦੀ ਵੱਡੀ ਭੈਣ ਖੇਡ ਰਹੇ ਸੀ, ਪਰ ਅਚਾਨਕ ਇੱਕ ਸ਼ਖਸ ਉੱਥੇ ਆਉਂਦਾ ਹੈ। ਕਿਹਾ ਜਾ ਰਿਹਾ ਕਿ ਉਹ ਨਸ਼ੇ ਦੇ ਵਿੱਚ ਸੀ, ਪੇਸ਼ੇ ਵਜੋਂ ਇੱਕ ਮਜ਼ਦੂਰ ਸੀ, ਪ੍ਰਵਾਸੀ ਮਜ਼ਦੂਰ ਸੀ। ਉਸ ਨੇ ਉਸ ਬੱਚੇ ਨੂੰ ਵਰਗਲਾਇਆ ਤੇ ਆਪਣੇ ਨਾਲ ਲੈ ਗਿਆ। ਇਹ ਸੀਸੀਟੀਵੀ ਤਸਵੀਰਾਂ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਅਤੇ ਆਲੇ ਦੁਆਲੇ ਇਸ ਤਰ੍ਹਾਂ ਦੀ ਨੀਅਤ ਵਾਲੇ ਤੇ ਇਸ ਤਰ੍ਹਾਂ ਦੇ ਸ਼ਾਤਿਰ ਲੋਕ ਰਹਿ ਰਹੇ ਹੋਣਗੇ, ਜੋ ਸ਼ਾਇਦ ਤੁਹਾਡੇ ਬੱਚਿਆਂ ਦੇ ਉੱਪਰ ਨਜ਼ਰ ਰੱਖਦੇ ਹੋਣਗੇ ਤੇ ਉਹਨਾਂ ਤੋਂ ਬਚਣ ਦੀ ਲੋੜ ਹੈ। ਸਭ ਤੋਂ ਪਹਿਲਾਂ ਸੀਸੀਟੀਵੀ ਬਾਰੇ ਤੁਹਾਨੂੰ ਦੱਸੀਏ। ਇਹ ਸੀਸੀਟੀਵੀ ਉਸ ਵੇਲੇ ਦਾ ਜਦੋਂ ਇਹ ਬੱਚਾ ਗਾਇਬ ਹੋਇਆ। ਤੁਸੀਂ ਜੇਕਰ ਧਿਆਨ ਨਾਲ ਦੇਖੋ ਤਾਂ ਇਹ ਇੱਕ ਐਕਟਿਵਾ ਦੇ ਉੱਪਰ ਬੱਚੇ ਨੂੰ ਬਿਠਾ ਕੇ ਇਹ ਜੋ ਕਾਤਲ ਹੈ, ਦਰਿੰਦਾ ਹੈ, ਉਹ ਇਸ ਬੱਚੇ ਨੂੰ ਲੈ ਕੇ ਅੱਗੇ ਜਾ ਰਿਹਾ ਹੈ ਤੇ ਇੰਨੇ ਨਸ਼ੇ ਦੇ ਵਿੱਚ ਸੀ, ਪੁਲਿਸ ਦੇ ਮੁਤਾਬਕ ਇੰਨੇ ਨਸ਼ੇ ਦੇ ਵਿੱਚ ਸੀ ਕਿ ਇਹ ਬੱਚੇ ਨੂੰ ਬਿਠਾ ਕੇ ਐਕਟਿਵਾ ਨੂੰ ਚਲਾ ਵੀ ਨਹੀਂ ਸਕ ਰਿਹਾ ਸੀ। ਕਿਹਾ ਜਾ ਰਿਹਾ ਹੈ ਕਿ ਇਸ ਸ਼ਖਸ ਨੇ ਬੱਚੇ ਨੂੰ ਕਿਡਨੈਪ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਣੇ ਮਾਲਕ ਕੋਲ, ਜਿੱਥੇ ਉਹ ਕੰਮ ਕਰਦਾ ਸੀ, ਉੱਥੋਂ ਉਸ ਦਾ ਐਕਟਿਵਾ ਉਧਾਰੇ ਲਿਆ, ਸ਼ਰਾਬ ਪੀਤੀ ਤੇ ਉਸ ਤੋਂ ਬਾਅਦ ਬੱਚੇ ਤੇ ਨਜ਼ਰ ਗਈ ਤੇ ਬੱਚੇ ਨੂੰ ਵਰਗਲਾ ਕੇ ਉਸ ਨੂੰ ਕੋਲਡ ਡਰਿੰਕ, ਚਿਪਸ ਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਦਵਾਉਣ ਦੇ ਬਹਾਨੇ ਤੇ ਦੇ ਕੇ ਉਸ ਬੱਚੇ ਨੂੰ ਆਪਣੇ ਨਾਲ ਲੈ ਗਏ। ਬੱਚੇ ਨੂੰ ਪਤਾ ਨਹੀਂ ਸੀ, 5 ਸਾਲ ਦੇ ਬੱਚੇ ਨੂੰ ਕੁਝ ਨਹੀਂ ਪਤਾ ਲੱਗਦਾ। ਇਸ ਤਰ੍ਹਾਂ ਦੇ ਸ਼ਾਤਿਰ ਲੋਕਾਂ ਨੂੰ, ਇਸ ਤਰ੍ਹਾਂ ਦੇ ਜੋ ਹੈਵਾਨ ਨੇ, ਇਹਨਾਂ ਬਾਰੇ ਨਹੀਂ ਪਤਾ ਲੱਗਦਾ। ਇਹ ਇੰਨੇ ਨਸ਼ੇ ਦੇ ਵਿੱਚ ਸੀ ਕਿ ਇਸ ਤੋਂ ਐਕਟਿਵਾ ਡਰਾਈਵ ਨਹੀਂ ਹੋਈ ਤੇ ਬੱਚੇ ਨੂੰ ਇਹ ਅੱਗੇ ਬਿਠਾ ਕੇ ਰੋੜ ਕੇ ਲੈ ਕੇ ਜਾ ਰਿਹਾ ਹੈ ਤੇ ਆਖਰੀ ਤਸਵੀਰ ਇਹੀ ਦੇਖੀ ਗਈ। ਉਸ ਤੋਂ ਬਾਅਦ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਕੀਤਾ ਕੀ, ਇਹ ਸੀਸੀਟੀਵੀ ਦੇਖਣ ਤੋਂ ਬਾਅਦ ਜਦੋਂ ਸ਼ੱਕ ਹੋਇਆ ਕਿ ਬੱਚਾ ਇਸ ਐਕਟਿਵਾ ਦੇ ਉੱਪਰ ਬੈਠਾ ਹੈ, ਇਸ ਐਕਟਿਵਾ ਬਾਰੇ ਪਤਾ ਲਗਾਇਆ ਗਿਆ ਕਿ ਕਿਸ ਦੀ ਹੈ, ਉਸ ਮਾਲਕ ਤੱਕ ਪਹੁੰਚ ਕੀਤੀ ਗਈ। ਮਾਲਕ ਨੇ ਦੱਸਿਆ ਕਿ ਇਹ ਮੇਰੇ ਕੋਲ ਮਜ਼ਦੂਰੀ ਦਾ ਕੰਮ ਕਰਦਾ ਹੈ, ਐਕਟਿਵਾ ਲੈ ਕੇ ਗਿਆ ਸੀ। ਉਸ ਤੋਂ ਬਾਅਦ ਇਸ ਸ਼ਖਸ ਨੂੰ ਰਾਉਂਡ ਅਪ ਕੀਤਾ ਗਿਆ। ਸਾਰੀ ਰਾਤ ਕੜਾਈ ਨਾਲ, ਸਖਤੀ ਨਾਲ ਪੁੱਛਗਿੱਛ ਕੀਤੀ ਗਈ ਇਸ ਹੈਵਾਨ ਤੋਂ। ਉਸ ਤੋਂ ਬਾਅਦ ਵੀ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਨੇ ਪੁਲਿਸ ਦੇ ਸਾਹਮਣੇ ਨਹੀਂ ਮੰਨਿਆ। ਹਾਂ, ਇਸ ਨੇ ਪੁਲਿਸ ਦੇ ਸਾਹਮਣੇ ਇਹ ਜ਼ਰੂਰ ਮੰਨਿਆ ਕਿ ਐਕਟਿਵਾ ਤੇ ਮੈਂ ਬਿਠਾ ਕੇ ਬੱਚੇ ਨੂੰ ਲੈ ਕੇ ਜਾ ਰਿਹਾ ਸੀ, ਉਸ ਤੋਂ ਬਾਅਦ ਬੱਚਾ ਅਚਾਨਕ ਮੇਰੇ ਤੋਂ ਉਂਗਲ ਛੁਡਾ ਕੇ ਭੱਜ ਗਿਆ ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਬੱਚਾ ਕਿੱਥੇ ਗਿਆ। ਤੁਸੀਂ ਸੋਚੋ ਕਿ ਇੱਕ ਨਸ਼ੇੜੀ ਸ਼ਖਸ, ਇੱਕ ਇੰਨਾ ਗਲਤ ਸੋਚ ਵਾਲਾ ਸ਼ਖਸ ਪੁਲਿਸ ਨੂੰ ਕਿਸ ਤਰ੍ਹਾਂ ਵਰਗਲਾ ਰਿਹਾ। ਪੁਲਿਸ ਨੂੰ ਵੀ ਇੱਕ ਸਮੇਂ ਲੱਗਿਆ ਕਿ ਸ਼ਾਇਦ ਇਹ ਸੱਚ ਬੋਲ ਰਿਹਾ ਹੈ, ਪਰ ਪੁਲਿਸ ਦੀ ਸਖਤੀ ਦੇ ਸਾਹਮਣੇ ਵੀ ਇਹ ਨਹੀਂ ਟੁੱਟਿਆ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਭਾਲ ਕੀਤੀ ਗਈ, ਪੁਲਿਸ ਕੋਲ ਇਹ ਟਿਪ ਆਫ ਮਿਲੀ, ਪੁਲਿਸ ਕੋਲ ਇਹ ਖਬਰ ਪਹੁੰਚੀ ਕਿ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਬੱਚੇ ਦੀ ਲਾਸ਼ ਪਈ ਹੈ, ਤਾਂ ਪੁਲਿਸ ਤੁਰੰਤ ਉੱਥੇ ਆਪਣੀ ਜੋ ਪੁਲਿਸ ਪਾਰਟੀ ਦੇ ਨਾਲ ਪਹੁੰਚੀ ਤੇ ਪਤਾ ਕੀਤਾ ਕਿ ਜੋ ਬੱਚਾ ਗਾਇਬ ਹੈ ਇਹ ਉਹੀ ਬੱਚਾ ਹੈ। ਉਸ ਤੋਂ ਬਾਅਦ ਪੂਰੇ ਇਲਾਕੇ ਨੂੰ ਘੇਰਾ ਪਾ ਲਿਆ ਗਿਆ ਕਿਉਂਕਿ ਲੋਕ ਬੇਹੱਦ ਗੁੱਸੇ ਦੇ ਵਿੱਚ ਸਨ। ਬੱਚੇ ਨਾਲ ਕਿਹਾ ਜਾ ਰਿਹਾ ਹੈ ਕਿ ਬਦਫੈਲੀ ਹੋਈ ਸੀ, ਬੜੀ ਹੀ ਬੇਰਹਿਮੀ ਨਾਲ ਬੱਚੇ ਨਾਲ ਕੁੱਟਮਾਰ ਕੀਤੀ ਗਈ ਸੀ। ਤੁਸੀਂ ਇਹ ਸੋਚੋ ਕਿ 5 ਸਾਲ ਦਾ ਬੱਚਾ ਕਿਸ ਤਰ੍ਹਾਂ ਦਾ ਹੋਏਗਾ ਔਰ ਇਹ ਸ਼ਖਸ, ਇਹ ਹੈਵਾਨ ਸ਼ਖਸ ਨੇ ਉਸ ਨੂੰ ਕਿਸ ਤਰ੍ਹਾਂ ਆਪਣੀ ਹੈਵਾਨੀਅਤ ਉਸ ਨਾਲ ਕੀਤੀ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ। ਤੇ ਇਸ ਖਬਰ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਗੁੱਸਾ ਹੈ, ਖਾਸ ਕਰਕੇ ਹੁਸ਼ਿਆਰਪੁਰ ਵਾਲਿਆਂ ਦੇ ਮਨ ਦੇ ਵਿੱਚ ਇੰਨਾ ਗੁੱਸਾ ਹੈ ਕਿ ਇਸ ਸ਼ਖਸ ਨੂੰ ਜਦੋਂ ਪੁਲਿਸ ਨੇ ਗ੍ਰਿਫਤਾਰ ਕੀਤਾ, ਇਹ ਐਸਟੈਬਲਿਸ਼ ਕੀਤਾ ਗਿਆ ਕਿ ਇਸ ਨੇ ਹੀ ਬੱਚੇ ਦਾ ਕਤਲ ਕੀਤਾ, ਬੱਚੇ ਨਾਲ ਬਦਫੈਲੀ ਕੀਤੀ ਹੈ। ਉਸ ਤੋਂ ਬਾਅਦ ਲੋਕਾਂ ਦੇ ਸਾਹਮਣੇ ਡਰੋਂ ਪੁਲਿਸ ਇਸ ਨੂੰ ਨਹੀਂ ਲੈ ਕੇ ਆਈ ਕਿਉਂਕਿ ਲੋਕ ਕੁਝ ਵੀ, ਭੀੜ ਕੁਝ ਵੀ ਕਰ ਸਕਦੀ ਸੀ। ਇਸ ਕਰਕੇ ਫਿਲਹਾਲ ਇਸ ਨੂੰ ਪੁਲਿਸ ਨੇ ਪ੍ਰੋਟੈਕਸ਼ਨ ਦੇ ਵਿੱਚ ਰੱਖਿਆ ਹੈ ਕਿ ਇਸ ਦੀ ਜਾਨ ਲੋਕ ਗੁੱਸੇ ਦੇ ਵਿੱਚ ਨਾ ਲੈ ਲੈਣ। ਜਦੋਂ ਪੁਲਿਸ ਦੇ ਸੀਨੀਅਰ ਅਫਸਰ ਇਸ ਥਾਂ ਤੇ ਪਹੁੰਚੇ ਤਾਂ ਉਹਨਾਂ ਦੇ ਚਿਹਰੇ ਵੀ ਦੇਖ ਕੇ ਲੱਗਦਾ ਸੀ ਕਿ ਉਹ ਵੀ ਇਸ ਪੂਰੀ ਘਟਨਾ ਤੋਂ ਬਾਅਦ ਬੇਹੱਦ ਗੁੱਸੇ ਦੇ ਵਿੱਚ ਨੇ, ਦੁਖੀ ਨੇ ਤੇ ਕਾਨੂੰਨ ਦੇ ਮੁਤਾਬਕ ਕੰਮ ਕਰਨ ਲਈ ਬਿਲਕੁਲ ਆਪਣੇ ਜਿਹੜੀਆਂ ਧਾਰਾਵਾਂ ਨੇ ਉਸ ਦੇ ਤਹਿਤ ਚੱਲ ਰਹੇ ਨੇ। ਤੇ ਇਹ ਵੀ ਕਹਿ ਰਹੇ ਨੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਫਾਸਟ ਟਰੈਕ ਕੋਰਟ ਦੇ ਵਿੱਚ ਜੋ ਮਾਮਲਾ ਉਹ ਚਲਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਕਿ ਇਸ ਤਰ੍ਹਾਂ ਦੇ ਹੈਵਾਨਾਂ ਨੂੰ ਜਲਦ ਤੋਂ ਜਲਦ ਸਜ਼ਾ ਦਵਾਈ ਜਾ ਸਕੇ।
ਉਹ ਬੱਚਾ ਉੱਥੇ ਖੇਡ ਰਿਹਾ ਸੀਗਾ, ਗਲੀ ਦੇ ਵਿੱਚ ਸੀਗਾ, ਇਹ ਪੈਰੇ ਉੱਥੇ ਜਾ ਰਿਹਾ ਹੈ। ਜੋ ਉੱਥੇ ਸਾਨੂੰ ਅਸੀਂ ਲੋਕਾਂ ਤੋਂ ਵੀ ਪਤਾ ਕੀਤਾ ਹੈਗਾ, ਜੋ ਉੱਥੇ ਕੰਮ-ਕੁਮ ਕਰ ਰਹੇ ਸੀਗੇ, ਤੇ ਆਪਣੇ ਆਪ ਹੀ ਬੱਚੇ ਔਰ ਇਹਦੀ ਕੀ ਗੱਲ ਹੋਈ ਹੈ, ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ, ਇਹਨੇ ਕੀ ਉਹਨੂੰ ਕਿਹਾ ਹੈਗਾ, ਉਹ ਅਸੀਂ ਸਾਰਾ ਦੇਖ ਰਹੇ ਹਾਂ। ਬਟ ਸਾਨੂੰ CCTV ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ, ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਉਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ।
ਕੋਈ ਸਰ ਬਦਫੈਲੀ ਆ ਰਹੀ ਹੈ, ਗਲਤ ਕੰਮ ਦੀ ਖਬਰ ਵੀ ਆ ਰਹੀ ਹੈ।
ਜੀ, ਉਹ ਅਸੀਂ ਫੋਰੈਂਸਿਕ।
ਬੱਚੇ ਦੇ ਪੋਸਟਮਾਰਟਮ ਤੇ ਹੋਰ ਜੋ ਤਕਨੀਕੀ ਚੀਜ਼ਾਂ ਹੁੰਦੀਆਂ ਨੇ, ਉਸ ਦੇ ਵਿੱਚ ਸ਼ਾਮਲ ਰਹੇ ਜੋ ਅਫਸਰ ਨੇ, ਉਹਨਾਂ ਨਾਲ ਵੀ ਸਾਡੇ ਪੱਤਰਕਾਰ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਤਾਂ ਨਹੀਂ ਸਾਰੀ ਗੱਲ ਦੱਸੀ, ਪਰ ਉਹਨਾਂ ਨਾਲ ਜੋ ਗੱਲਬਾਤ ਕੀਤੀ ਸਾਡੇ ਪੱਤਰਕਾਰ ਨੇ, ਉਸ ਗੱਲਬਾਤ ਦੇ ਆਧਾਰ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬੱਚੇ ਨਾਲ ਕਿੰਨੀ ਜ਼ਿਆਦਾ ਹੈਵਾਨੀਅਤ ਹੋਈ ਸੀ ਤੇ ਬੱਚੇ ਨੂੰ ਕਿਸ ਤਰ੍ਹਾਂ ਦੀਆਂ ਸੱਟਾਂ ਲੱਗੀਆਂ ਸਨ। ਇਹ ਤੁਸੀਂ ਉਹਨਾਂ ਦੇ ਇਹ ਬਿਆਨ ਸੁਣੋ ਤੇ ਉਸ ਤੋਂ ਬਾਅਦ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਖਤਰਨਾਕ ਇਹ ਅਪਰਾਧੀ ਹੈ ਜੋ ਪੁਲਿਸ ਦੀ ਗ੍ਰਿਫਤ ਵਿੱਚ ਇਸ ਸਮੇਂ।
ਤਿੰਨ ਡਾਕਟਰਾਂ ਨੇ ਸਾਡਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਕੀਤਾ ਤੇ ਇਹਦੇ ਦੌਰਾਨ ਸਾਨੂੰ ਮਲਟੀਪਲ ਇੰਜਰੀਜ਼ ਮਿਲੀਆਂ ਬੱਚੇ ਦੇ ਸਰੀਰ ਤੇ।
ਜਿਹੜੀ ਇੱਕ ਹੈਵਾਨੀਅਤ ਤੇ ਸਾਹਮਣੇ ਆਈ ਹੈ, ਇਹਦੇ ਵਿੱਚ ਫਿਲਹਾਲ ਤੱਥਾਂ ਦੇ ਹਿਸਾਬ ਨਾਲ ਕੀ ਪਤਾ ਲੱਗਾ ਵੀ ਕੋਈ ਗਲਤ ਕੰਮ ਕੀਤਾ ਗਿਆ ਸੀ ਇਸ ਬੱਚੇ ਨਾਲ?
ਤੱਥਾਂ ਦੇ ਹਿਸਾਬ ਨਾਲ ਜਿਹੜੀ ਪੋਸੀਬਿਲਿਟੀ ਬਹੁਤ ਜ਼ਿਆਦਾ ਹੈ ਜਿਹੜੀ ਗਲਤ ਕੰਮ ਹੋਇਆ ਬੱਚੇ ਦਾ, ਤੇ ਬਾਕੀ ਜਿਹੜੇ ਫਿਲਹਾਲ ਜਿਹੜੇ ਸੈਂਪਲ ਆ, ਸਾਰਾ ਫਾਈਨਲ ਉਹਦੇ ਤੋਂ ਪਤਾ ਲੱਗੂਗਾ। ਬਾਕੀ ਸੱਟਾਂ ਵੀ ਬਹੁਤ ਜ਼ਿਆਦਾ ਨੇ ਬੱਚੇ ਦੇ ਤੇ ਬਹੁਤ ਕਰੂਰਤਾ ਨਾਲ ਮਰਡਰ ਕੀਤਾ ਗਿਆ।
ਕਿਉਂਕਿ ਇਹ ਘਟਨਾ ਇੰਨੀ ਸਨਸਨੀਖੇਜ਼ ਹੈ, ਲੋਕਾਂ ਦੇ ਬੱਚਿਆਂ ਨਾਲ ਜੁੜੀ ਹੋਈ ਹੈ, ਇਸ ਕਰਕੇ ਲੋਕ ਇਸ ਘਟਨਾ ਤੋਂ ਬਾਅਦ ਉਹਨਾਂ ਮਾਪਿਆਂ ਦਾ ਦਰਦ ਸਮਝਦੇ ਹੋਣਗੇ ਜੋ ਇਸ ਚੋਂ ਗੁਜ਼ਰ ਰਹੇ ਨੇ। ਇਸੇ ਕਰਕੇ ਪੂਰੇ ਹੁਸ਼ਿਆਰਪੁਰ ਦੇ ਵਿੱਚ ਤਣਾਅ ਦਾ ਮਾਹੌਲ ਹੈ। ਹੁਸ਼ਿਆਰਪੁਰ ਦੇ ਵਿੱਚ ਕਈ ਜਥੇਬੰਦੀਆਂ ਤੇ ਸਥਾਨਕ ਲੋਕਾਂ ਨੇ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ ਕਿ ਇਸ ਐਂਬੂਲੈਂਸ ਨੂੰ ਘੇਰ ਲਿਆ ਤੇ ਇਸ ਨੂੰ ਅੱਗੇ ਨਹੀਂ ਜਾਣ ਦੇ ਰਹੇ ਸੀ, ਪੁਲਿਸ ਦੇ ਸਾਹਮਣੇ ਇਸ ਜ਼ਿੱਦ ਵਿੱਚ ਸਨ ਕਿ ਜੋ ਅਪਰਾਧੀ ਹੈ ਉਸ ਨੂੰ ਸਾਹਮਣੇ ਲੈ ਕੇ ਆਇਆ ਜਾਵੇ। ਇਸੇ ਦੌਰਾਨ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਰੋਕਣ ਦੇ ਲਈ ਆਪਣੇ ਪੱਧਰ ਤੇ ਵੀ ਸ਼ੁਰੂਆਤ ਕਰ ਸਕਦੇ ਹਾਂ ਕਿ ਜਿਵੇਂ ਕਿ ਕੋਈ ਕਿਰਾਏਦਾਰ ਹੈ, ਉਸ ਦੀ ਵੈਰੀਫਿਕੇਸ਼ਨ ਕਰੋ, ਜੇਕਰ ਤੁਹਾਡੇ ਘਰ ਕੋਈ ਕੰਮ ਕਰਦਾ ਉਸ ਦੀ ਵੈਰੀਫਿਕੇਸ਼ਨ ਕਰੋ ਤੇ ਹਰ ਸ਼ਖਸ ਦੀ ਹਰਕਤ ਤੇ ਨਜ਼ਰ ਰੱਖੋ। ਲੋਕ ਕੀ ਕਹਿ ਰਹੇ ਨੇ, ਇਹ ਸੁਣਾਈਏ ਤੁਹਾਨੂੰ।
ਇਦਾਂ ਦੇ ਕ੍ਰਿਮੀਨਲ ਬੰਦੇ ਜਦ ਤੱਕ ਸਮਾਜ 'ਚ ਬੈਠੇ ਆ, ਸਮਾਜ ਦਾ ਕੋਈ ਵਰਗ, ਕਿਸੇ ਵਰਗ ਦਾ ਵੀ ਬੱਚਾ ਸੇਫ ਨਹੀਂ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ। ਔਰ ਪ੍ਰਸ਼ਾਸਨ ਨੂੰ ਇਹਨਾਂ ਨੂੰ ਸਖਤੀ ਨਾਲ ਨੱਥ ਪਾਣੀ ਚਾਹੀਦੀ ਆ। ਪ੍ਰਸ਼ਾਸਨ ਨੂੰ ਚੁਸਤ ਦਰੁਸਤ ਹੋਣਾ ਚਾਹੀਦਾ। ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਥਾਣਿਆਂ 'ਚ। ਜੇ ਕੋਈ ਬਗੈਰ ਵੈਰੀਫਿਕੇਸ਼ਨ ਤੋਂ ਰਹਿ ਰਿਹਾ, ਉੱਤੇ ਕਾਰਵਾਈ ਹੋਵੇ। ਜੇ ਫਿਰ ਵੀ ਮਾਲਕ ਨੇ ਨਹੀਂ ਵੈਰੀਫਿਕੇਸ਼ਨ ਕਰਾਈ ਤੇ ਮਾਲਕ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਬੰਦਾ ਐਡਾ ਪੱਕਾ, ਸਾਰੀ ਰਾਤ ਕੁੱਟ ਖਾਣ ਤੇ ਇੰਟਰੋਗੇਸ਼ਨ ਤੋਂ ਬਾਅਦ ਵੀ ਉਸ ਬੰਦੇ ਨੇ ਕੁਝ ਦੱਸਿਆ ਨਹੀਂ।
ਪੁਲਿਸ ਨੇ ਆਪਣੀ ਬਹਾਦਰੀ ਦੇ ਉੱਤੇ ਇਹ ਚੀਜ਼ ਜਿਹੜੀ ਆ ਉਹ ਬੱਚਾ ਬਰਾਮਦ ਕੀਤਾ। ਇਸ ਬੰਦੇ ਨੂੰ ਫਾਂਸੀ ਦੇ ਕੇ ਇੱਕ ਰਿਕਾਰਡ ਕਾਇਮ ਕੀਤਾ ਜਾਵੇ ਹਿੰਦੁਸਤਾਨ ਦੇ ਵਿੱਚ। ਸਾਡੀ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇਹ ਬੇਨਤੀ ਆ ਵੀ ਇਸ ਚੀਜ਼ ਨੂੰ ਪਲੀਜ਼, ਹੱਥ ਜੋੜ ਕੇ ਬੇਨਤੀ ਆ, ਇਸ ਚੀਜ਼ ਨੂੰ ਕਿਸੇ ਤਰੀਕੇ ਨਾਲ ਲਾਗੂ ਕੀਤਾ ਜਾਵੇ, ਫਾਸਟ ਟਰੈਕ ਦੇ ਵਿੱਚ ਕੇਸ ਚੱਲੇ ਇਹ।
ਪੋਸਟਮਾਰਟਮ ਤੋਂ ਬਾਅਦ ਬੱਚੇ ਦੀ ਲਾਸ਼ ਨੂੰ ਲੈ ਕੇ ਪੂਰੇ ਪਰਿਵਾਰ ਵਾਲੇ ਜਲੰਧਰ ਦੇ ਫਗਵਾੜਾ ਪਹੁੰਚ ਗਏ ਨੇ। ਫਗਵਾੜਾ ਦੇ ਵਿੱਚ ਹੁਣ ਖਬਰ ਆ ਰਹੀ ਹੈ ਕਿ ਬੱਚੇ ਦਾ ਸੰਸਕਾਰ ਕਰ ਦਿੱਤਾ ਗਿਆ, ਪਰ ਉੱਥੇ ਵੀ ਮਾਹੌਲ ਬੇਹੱਦ ਗਮਗੀਨ ਬਣਿਆ ਹੋਇਆ ਸੀ, ਕਿਉਂਕਿ ਕਿਸੇ ਨੇ ਸੋਚਿਆ ਨਹੀਂ ਸੀ ਕਿ ਇੰਨੇ ਛੋਟੇ ਬੱਚੇ ਦੇ ਨਾਲ ਇਸ ਤਰ੍ਹਾਂ ਹੋ ਜਾਏਗਾ, ਕਿਉਂਕਿ ਜਦੋਂ ਬੱਚੇ ਘਰ 'ਚ ਹੁੰਦੇ ਨੇ ਤਾਂ ਉਹਨਾਂ ਦੀ ਜੋ ਖੁਸ਼ੀਆਂ ਖੇੜੇ ਹੁੰਦੇ ਨੇ, ਉਹਨਾਂ ਦੇ ਜੋ ਕਿਲਕਾਰੀਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਲੋਕ ਜਿਉਂਦੇ ਨੇ, ਲੋਕ ਘਰ ਆਉਣ ਦਾ ਮਕਸਦ ਲੱਭਦੇ ਨੇ। ਇਹ ਤਸਵੀਰ ਇਸ ਸਮੇਂ ਜਲੰਧਰ ਦੀ ਹੈ, ਜਿੱਥੇ ਪਰਿਵਾਰ ਜਦੋਂ ਹੁਸ਼ਿਆਰਪੁਰ ਤੋਂ ਬੱਚੇ ਦੀ ਲਾਸ਼ ਲੈ ਕੇ ਰਵਾਨਾ ਹੋਇਆ ਤਾਂ ਉਸ ਤੋਂ ਬਾਅਦ ਇਹਦਾ ਸੰਸਕਾਰ ਕੀਤਾ ਗਿਆ। ਇਸ ਥਾਂ ਤੇ ਵੀ ਮਾਹੌਲ ਗਮਗੀਨ ਸੀ, ਲੋਕ ਗੁੱਸੇ ਵਿੱਚ ਸਨ ਤੇ ਇੱਕ ਬੇਬਸੀ ਵੀ ਸੀ ਕਿ ਸਾਡੇ ਸਿਸਟਮ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਘੁੰਮਦੇ ਨੇ ਜਿਨ੍ਹਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਕੰਟਰੋਲ ਨਹੀਂ ਹੈ, ਤੇ ਇਸ ਤਰ੍ਹਾਂ ਦੇ ਅਪਰਾਧੀਆਂ ਦੇ ਉੱਪਰ ਸਿੱਧੀ ਤੇ ਤਿੱਖੀ ਕਾਰਵਾਈ ਹੋਵੇ ਤਾਂ ਕਿ ਅੱਗੇ ਤੋਂ ਵੀ ਕੋਈ ਇਸ ਤਰ੍ਹਾਂ ਕਰਨਾ ਸੋਚੇ ਤਾਂ ਉਸ ਤੋਂ ਅਜਿਹੇ ਮਾਸੂਮ ਬੱਚਿਆਂ ਨੂੰ ਬਚਾਇਆ ਜਾ ਸਕੇ। ਤੇ ਸਭ ਤੋਂ ਅਹਿਮ ਗੱਲ ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਸਲੇ ਦੇ ਵਿੱਚ ਜੋ ਬੱਚਾ ਹੈ, ਉਸ ਦੇ ਮਾਪੇ, ਉਹਨਾਂ ਦੇ ਉੱਪਰ ਕੀ ਗੁਜ਼ਰ ਰਹੀ ਹੋਏਗੀ, ਇਸ ਗੱਲ ਨੂੰ ਕੋਈ ਮਾਪੇ ਹੀ ਸਮਝ ਸਕਦੇ ਨੇ, ਬਿਹਤਰ ਸਮਝ ਸਕਦੇ ਨੇ। ਬੱਚੇ ਦੇ ਪਿਤਾ ਨੂੰ ਜਦੋਂ ਪੁੱਛਿਆ ਗਿਆ ਕਿ ਤੁਹਾਡੀ ਦੁਨੀਆ ਇੱਕ ਤਰ੍ਹਾਂ ਦੇ ਨਾਲ ਉੱਜੜ ਚੁੱਕੀ ਹੈ, ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ, ਤਾਂ ਉਹਨਾਂ ਨੇ ਜੋ ਕਿਹਾ ਉਹ ਸਾਰੇ ਮਾਪਿਆਂ ਨੂੰ, ਹਰ ਮਾਪਿਆਂ ਨੂੰ ਸੁਣਨਾ ਚਾਹੀਦੀ ਹੈ।
ਮੇਰਾ ਤਾਂ ਅੱਜ ਚਲ ਗਿਆ, ਮੈਂ ਹੁਣ ਸਬਰ ਕਰਕੇ ਬੈਠਾ ਆ। ਮੈਂ ਚਾਹੁੰਦਾ ਕੱਲ ਨੂੰ ਕਿਸੇ ਹੋਰ ਦਾ ਨਾ ਜਾਵੇ, ਕਿਉਂ ਨਿਆਣੇ ਤਾਂ ਆਪਣੇ ਸਾਰਿਆਂ ਦੇ ਗਲੀਆਂ 'ਚ ਘੁੰਮਦੇ ਫਿਰਦੇ ਆ, ਚਾਹੇ ਪਿੰਡ ਆ ਤੇ ਚਾਹੇ ਸ਼ਹਿਰ ਆ, ਨਿਆਣਿਆਂ ਤਾਂ ਜੀ ਘੁੰਮਣਾ ਹੀ ਆ, ਠੀਕ ਹੈ। ਪਰ ਇਦਾਂ ਦੇ ਬੰਦਿਆਂ ਦਾ ਕੀ ਕੀ ਪਤਾ ਵੀ ਕਿਹੜੇ ਵੇਲੇ ਕਿਹਦੇ ਨੂੰ ਚੱਕ ਕੇ ਲੈ ਜਾਣ। ਜਿੱਦਾਂ ਮੇਰੇ ਨੂੰ ਅੱਜ ਚੱਕ ਕੇ ਲੈ ਗਏ, ਕੱਲ ਨੂੰ ਕਿਸੇ ਨਾਲ ਵੀ ਕਰ ਸਕਦੇ ਆ ਇਹ।
ਜੀ ਹਾਂ, ਇਹਨਾਂ ਨੇ ਜੋ ਗੱਲ ਕਹੀ ਉਹ ਸਾਰਿਆਂ ਨੂੰ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ। ਤੇ ਇਸ ਦੇ ਨਾਲ ਹੀ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਮਾਮਲੇ ਕਿਸੇ ਵੀ ਥਾਂ ਤੇ ਹੋ ਸਕਦੇ ਨੇ, ਕਿਉਂਕਿ ਜਿੱਥੇ ਤੁਹਾਡੇ ਬੱਚੇ ਨੇ ਤੁਹਾਨੂੰ ਜ਼ਿਆਦਾ ਸਤਰਕ ਹੋਣ ਦੀ ਲੋੜ ਹੈ, ਕਿਉਂਕਿ ਇਸ ਤਰ੍ਹਾਂ ਦੇ ਜੋ ਹੈਵਾਨ ਘੁੰਮਦੇ ਨੇ ਉਹ ਤੁਹਾਨੂੰ ਇੱਕ ਨਜ਼ਰ ਦੇ ਵਿੱਚ ਬੱਚਿਆਂ ਨਾਲ ਫਰੈਂਡਲੀ ਵੀ ਦਿਖ ਸਕਦੇ ਨੇ। ਅਜਿਹਾ ਨਹੀਂ ਕਿ ਜੋ ਲੋਕ ਬੱਚਿਆਂ ਨਾਲ ਫਰੈਂਡਲੀ ਨੇ ਉਹ ਇਸ ਤਰ੍ਹਾਂ ਦੀ ਸੋਚ ਰੱਖਦੇ ਹੋਣ, ਪਰ ਮਾਪੇ ਹੋਣ ਦੇ ਨਾਤੇ ਤੁਹਾਨੂੰ ਆਪਣੇ ਕੰਨ ਅੱਖ ਖੋਲ੍ਹ ਕੇ ਰੱਖਣ ਦੀ ਲੋੜ ਹੈ, ਕਿਉਂਕਿ ਬੱਚਿਆਂ ਦੇ ਪ੍ਰਤੀ ਜੋ ਅਪਰਾਧ ਹੁੰਦੇ ਨੇ, ਉਸ ਤਰ੍ਹਾਂ ਦੇ ਜੋ ਮਾਈਂਡਸੈਟ ਵਾਲੇ ਜੋ ਅਪਰਾਧੀ ਹੁੰਦੇ ਨੇ ਉਹ ਤੁਹਾਡੇ ਸਾਹਮਣੇ ਹੋਣਗੇ ਪਰ ਤੁਹਾਨੂੰ ਪਤਾ ਨਹੀਂ ਲੱਗੇਗਾ। ਇਸ ਕਰਕੇ ਜੋ ਕਿਹਾ ਜਾਂਦਾ ਹੈ, ਅੱਜ ਕੱਲ੍ਹ ਸਕੂਲਾਂ ਦੇ ਵਿੱਚ ਵੀ ਸਿਖਾਇਆ ਜਾਂਦਾ ਕਿ ਗੁੱਡ ਟੱਚ ਬੈਡ ਟੱਚ ਕੀ ਹੁੰਦਾ, ਇਸ ਬਾਰੇ ਵੀ ਬੱਚਿਆਂ ਨੂੰ ਸਮਝਾਓ, ਸਮਝੋ, ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰੋ। ਤੇ ਸਭ ਤੋਂ ਅਹਿਮ ਗੱਲ, ਕਿਸੇ ਵੀ ਮੁਹੱਲੇ 'ਚ ਰਹਿੰਦੇ ਹੋ, ਕਿਸੇ ਵੀ ਪਿੰਡ 'ਚ ਰਹਿੰਦੇ ਹੋ, ਸ਼ਹਿਰ 'ਚ ਰਹਿੰਦੇ ਹੋ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਬੱਚੇ ਕਿੱਥੇ ਨੇ। ਤੁਹਾਡੀ ਨਜ਼ਰ ਦੇ ਵਿੱਚ ਤੁਹਾਡੇ ਬੱਚੇ ਖੇਡਣੇ ਚਾਹੀਦੇ ਨੇ, ਕਿਉਂਕਿ ਬੱਚਿਆਂ ਨੂੰ ਖੇਡਣ ਤੋਂ ਨਹੀਂ ਰੋਕਿਆ ਜਾ ਸਕਦਾ, ਬੱਚਿਆਂ ਨੂੰ ਘਰੋਂ ਬਾਹਰ ਜਾਣ ਤੋਂ ਨਹੀਂ ਰੋਕਿਆ ਜਾ ਸਕਦਾ। ਪਰ ਹਾਂ, ਇਹ ਜ਼ਰੂਰ ਕੀਤਾ ਜਾ ਸਕਦਾ ਹੈ ਕਿ ਤੁਸੀਂ ਮਾਪੇ ਹੋਣ ਦੇ ਨਾਤੇ, ਦਾਦਾ ਦਾਦੀ ਹੋਣ ਦੇ ਨਾਤੇ, ਰਿਸ਼ਤੇਦਾਰ ਜਾਂ ਪਰਿਵਾਰ ਦੇ ਮੈਂਬਰ ਹੋਣ ਦੇ ਨਾਤੇ ਛੋਟੇ ਬੱਚਿਆਂ ਤੇ ਨਜ਼ਰ ਜ਼ਰੂਰ ਰੱਖੋ ਕਿ ਉਹਨਾਂ ਦੇ ਆਲੇ ਦੁਆਲੇ ਕੌਣ ਘੁੰਮ ਰਿਹਾ ਹੈ, ਕਿਉਂਕਿ ਤੁਹਾਡੀ ਇੱਕ ਲਾਪਰਵਾਹੀ, ਇੱਕ ਗਲਤੀ ਬੱਚਿਆਂ ਦੀ ਜ਼ਿੰਦਗੀ ਤੇ ਭਾਰੀ ਪੈ ਸਕਦੀ ਹੈ।
ਤੇ ਬਾਜ ਮਾਰ ਤੇਰੇ ਕਹਤੇ ਹੁੰਦਾ ਹੁੰਦਾ ਨਾ, ਬਾਜ ਮਾਰ ਲਾ ਮੇਰੇ ਨਾਲ, ਬਾਜ ਮਾਰ ਲਾ। ਓ ਰਵੀਰ ਆ ਜਾ ਓਏ।